ਯੂਜੂਅਲ ਜੋ ਸਟਾਈਲ ਹੈ ਚੀਫ ਮਿਨਿਸਟਰ ਦਾ, ਉਹ ਇਸ ਗੱਲ ਤੇ ਭੜਕਿਆ। ਐਂਡ ਸਾਰਿਆਂ ਨਾਲੋਂ ਅਨਫੋਰਚੂਨੇਟ ਗੱਲ ਹੈ, ਇਹ ਗੱਲ ਠੀਕ ਹੈ ਕਿ ਮੁੱਖ ਮੰਤਰੀ ਨੂੰ ਵੀ ਪਤਾ ਹੈ ਕਿ ਹਾਊਸ ਦੇ ਵਿੱਚ ਕਈ ਗੱਲ ਜਿਹੜੀ ਹੈ ਉਹਦੀ ਕਚਹਿਰੀਆਂ ਕੌਗਨੀਜੈਂਸ ਨਹੀਂ ਲੈ ਸਕਦੀ, ਤੇ ਉਹਨੇ ਉੱਥੇ ਇਹ ਗੱਲ ਕਹੀ ਕਿ ਮੈਨੂੰ ਐ ਲੱਗ ਰਿਹਾ ਕਿ ਇਹਨੂੰ ਦੌਰਾ ਪੈ ਰਿਹਾ ਤੇ ਇਹਨੂੰ ਐ ਕਰੋ, ਕੋਈ ਜੁੱਤੀ ਲਾਓ ਤੇ ਇਹਨੂੰ ਇਹਦੇ ਮੂੰਹ ਨਾਲ ਲਾਓ, ਇਹਨੂੰ ਸੁੰਘਾਓ ਜੁੱਤੀ ਨੂੰ, ਜਿਹੜਾ ਪੰਜਾਬ ਦਾ ਇੱਕ ਪੁਰਾਣਾ, ਇੱਕ ਬਹੁਤ ਹੀ ਅਫਸੋਸਨਾਕ ਇਸ ਕਿਸਮ ਦੀ ਬੋਲੀ ਬੋਲੀ ਜਾਂਦੀ ਹੈ। ਅਸੀਂ ਕੱਲ੍ਹ ਹੀ ਸ਼ਾਮ ਸਪੀਕਰ ਪੰਜਾਬ ਅਸੈਂਬਲੀ ਨੂੰ ਪ੍ਰਿਵਿਲੇਜ ਮੋਸ਼ਨ ਚੀਫ ਮਿਨਿਸਟਰ ਦੇ ਖਿਲਾਫ ਦਿੱਤਾ। ਆਸ ਉਮੀਦ ਤੇ ਸਾਨੂੰ ਇਸ ਬੰਧੂ ਸਪੀਕਰ ਤੋਂ ਹੈ ਕੋਈ ਨਹੀਂ, ਕਿਉਂਕਿ ਕੱਲ੍ਹ ਵੀ ਤੁਸੀਂ ਵੇਖੋ, custodian of the house Chief Minister, speaker ਹੁੰਦੇ ਨੇ, ਬਟ ਸਪੀਕਰ ਡਾਇਰੈਕਸ਼ਨਸ ਥੱਲੋਂ ਚੀਫ ਮਿਨਿਸਟਰ ਕੋਲੋਂ ਲੈ ਰਹੇ ਸੀ, ਹਾਊਸ ਨੂੰ ਕਿਸ ਤਰ੍ਹਾਂ ਰਨ ਕਰਨਾ ਹੈ, ਕਿਹਨੂੰ ਮੌਕਾ ਦੇਣਾ, ਕਿਹਨੂੰ ਨਹੀਂ ਦੇਣਾ। ਤੇ ਜਿਹੜਾ ਤੌਰ ਤਰੀਕਾ ਭਗਵੰਤ ਮਾਨ ਨੇ ਅਡਾਪਟ ਕੀਤਾ, ਪਹਿਲੀ ਦਫਾ ਇਹ ਗੱਲ ਵੀ ਉਹਨੇ ਕਹੀ ਕਿ ਮੈਂ ਪਹਿਲੀ ਵਾਰ ਚੀਫ ਮਿਨਿਸਟਰ ਇਹੋ ਜਿਹਾ ਤੋਹਫਾ ਦੇਗਾ ਜਿਹੜਾ 75 ਸਾਲਾਂ 'ਚ ਕਿਸੇ ਵੀ ਸਟੇਟ ਅਸੈਂਬਲੀ ਦੇ ਵਿੱਚ ਅੱਗੇ ਮੁੱਖ ਮੰਤਰੀ ਨੇ ਨਾ ਦਿੱਤਾ ਹੋਏ। ਤੇ ਉਹਨਾਂ ਇੱਕ ਤਾਲਾ ਜਿਹੜਾ ਲਿਫਾਫੇ 'ਚ ਪਾ ਕੇ ਸਪੀਕਰ ਨੂੰ ਕਿਹਾ, ਖੋਲ੍ਹ ਕੇ ਵਿਖਾਓ ਤੇ ਵਿਧਾਨ ਸਭਾ ਨੂੰ ਲੌਕ ਕਰ ਦਿਓ ਤੁਸੀਂ। ਤੋ ਇਹ ਅਸੀਂ ਕੰਡੈਮ ਕਰਨੇ ਆ ਕਿ ਅਸੀਂ ਕੋਈ ਬੰਧੂ ਇੱਥੇ ਹੈ ਨਹੀਂ ਕਿ ਜੇ ਤੁਸੀਂ ਸਮਝੋ ਕਿ ਬੰਧੂ ਮਜ਼ਦੂਰਾਂ ਵਰਗਾ ਪੰਜਾਬ ਦੇ ਐਮਐਲਏਜ਼ ਨੂੰ ਵਿਧਾਨ ਸਭਾ ਬੰਦ ਕਰਕੇ ਤੇ ਤੁਸੀਂ ਜਿਸ ਮਰਜ਼ੀ ਢੰਗ ਦੇ ਨਾਲ ਕੰਟਰੋਲ ਕਰ ਸਕੋਗੇ। ਨਾਲ ਹੀ ਮੈਂ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹੁੰਦਾ ਕਿ ਜੋ ਕੁਝ ਹੋਇਆ, ਇਹਨੂੰ ਅਸੀਂ ਕੰਡੈਮ ਕਰਨੇ ਆ ਕਿ ਸਾਰਾ ਹੀ ਬਿਜ਼ਨਸ ਹਾਊਸ ਦਾ ਪੈਰ ਉੱਤੇ ਸਪੀਕਰ ਨੇ ਚੀਫ ਮਿਨਿਸਟਰ ਦੇ ਇਸ ਡਰਾਮੇ ਵਾਸਤੇ ਬਦਲਿਆ। ਪਹਿਲੇ ਇੱਥੇ ਕੁਐਸਚਨ ਆਵਰ, ਤੁਹਾਨੂੰ ਪਤਾ ਸਾਰਿਆਂ ਨੂੰ, ਕੁਐਸਚਨ ਆਵਰ ਹੋਣਾ ਸੀ। ਸਾਨੂੰ ਜਿਹੜਾ ਅਫੀਸ਼ੀਅਲ ਬਿਜ਼ਨਸ ਆਇਆ, ਉਹਦੇ ਵਿੱਚ ਪਹਿਲੇ ਕੁਐਸਚਨ ਆਵਰ ਸੀ, ਫਿਰ ਜ਼ੀਰੋ ਆਵਰ ਹੋਣਾ ਸੀ। ਫਿਰ ਸਾਰਿਆਂ ਨਾਲੋਂ ਵੱਡੀ ਗੱਲ ਹੈ, ਆਹ ਤੁਸੀਂ ਵੇਖੋ, ਐਡਜਰਨਮੈਂਟ ਮੋਸ਼ਨ ਅਸੀਂ ਕਿਸਾਨਾਂ ਦੇ ਮੁੱਦੇ ਤੇ ਤੇ ਵਿਸ਼ੇਸ਼ ਤੌਰ MSP ਦੇ ਮੁੱਦੇ ਤੇ ਕਿ ਡਾਕਟਰ ਸਵਾਮੀਨਾਥਨ ਜੀ ਦਾ ਜਿਹੜਾ ਫਾਰਮੂਲਾ ਹੈ C2 plus 50%, ਉਹ ਵਾਅਦਾ ਜਿਹੜਾ ਕੇਜਰੀਵਾਲ ਨੇ ਤੇ ਭਗਵੰਤ ਨੇ ਤੇ ਨਾਲ ਹੀ ਇਹਨਾਂ ਦੀ ਮਿਨਿਸਟਰ ਅਨਮੋਲ ਗਗਨ ਮਾਨ ਜੀ ਨੇ ਕੀਤਾ, ਉਹ ਵਾਅਦੇ ਦੀ ਅਸੀਂ ਗੱਲ ਇੱਥੇ ਐਡਜਰਨਮੈਂਟ ਮੋਸ਼ਨ ਆ, ਕਲੀਅਰ ਕੱਟ ਤੁਸੀਂ ਪੜ੍ਹ ਸਕਦੇ ਹੋ ਕਿ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਚਰਚਾ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨਾਂ ਦੀ, ਜਿਨ੍ਹਾਂ ਦੇ ਕਤਲ ਹੋਏ ਨੇ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਨੇ, ਜਿਹੜੇ ਫੱਟੜ ਹੋਏ ਨੇ, ਵਿਸ਼ੇਸ਼ ਤੌਰ ਭਗਵੰਤ ਮਾਨ ਦਾ ਰੋਲ, ਕਿਸਾਨ ਯੂਨੀਅਨਸ ਦੇ ਵਿੱਚ ਪਾੜ ਪਾਣੀ, ਉਹਨਾਂ ਦੀ ਮੂਵਮੈਂਟ ਨੂੰ ਕਮਜ਼ੋਰ ਕਰਨਾ, ਸੈਂਟਰ ਨਾਲ ਰਲ ਕੇ ਆਪਣੇ ਕਿਸਾਨਾਂ ਨੂੰ ਪ੍ਰੋਟੈਕਟ ਨਾ ਕਰਨਾ, ਪੰਜਾਬ ਪੁਲਿਸ 1 ਕਿਲੋਮੀਟਰ ਪਿਛਾਂਹ ਰਹਿਣੀ, ਅੰਧਾ ਧੁੰਦ ਲਗਾਤਾਰ ਹਫਤਾ 10 ਦਿਨ ਟੀਅਰ ਗੈਸ ਸ਼ੈਲਸ, ਗੋਲੀਆਂ ਦੇ ਨਾਲ, ਦੁਨਾਲੀਆਂ ਨਾਲ, ਪੈਲਟਸ ਦੇ ਨਾਲ ਜਿਹੜਾ ਹਰਿਆਣਾ ਫਾਇਰ ਕਰਦਾ ਰਿਹਾ, ਤੇ ਸ਼ੁਭ ਕਰਨ ਦੀ ਮੌਤ ਤੋਂ ਬਾਅਦ ਇੱਕ ਜ਼ੀਰੋ FIR ਜਿਹਦੇ ਵਿੱਚ ਨਾਂ ਹੀ ਕਿਸੇ ਦਾ ਹੈ ਨਹੀਂ। ਤੇ ਇਹਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਸਾਰਾ ਰਾਮ ਰੌਲਾ ਜਿਹੜਾ ਇੱਥੇ ਇਸ ਗੱਲ ਦਾ ਹੀ ਕਾਂਗਰਸ ਨੇ ਪਾਣਾ। ਤੋ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਾਰਾ ਸਾਡਾ ਬਿਜ਼ਨਸ ਬਦਲ, ਸਾਡੀ ਐਡਜੋਇਨਮੈਂਟ ਮੋਸ਼ਨ, ਸਾਡਾ ਜ਼ੀਰੋ ਆਵਰ, ਸਾਡਾ ਕੁਐਸਚਨ ਆਵਰ ਬਦਲ ਕੇ ਤੇ ਸਿੱਧਾ ਚੀਫ ਮਿਨਿਸਟਰ ਕਹਿਣ ਲੱਗਾ ਕਿ ਜੀ ਮੈਨੂੰ ਸਪੀਕਰ ਕਹਿਣ ਲੱਗਾ ਜੀ ਮੌਕਾ ਦਿਓ, ਗਵਰਨਰਜ਼ ਐਡਰੈਸ ਤੇ ਭਗਵੰਤ ਚੀਫ ਮਿਨਿਸਟਰ ਪੰਜਾਬ ਬੋਲਣਗੇ। ਸਾਰੇ ਮੇਰੇ ਵੀਰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਭਾਵੇਂ ਤੁਸੀਂ ਕਿਸੇ ਵੀ ਅਸੈਂਬਲੀ ਨੂੰ ਕਵਰ ਕਰ ਲਓ ਹਿੰਦੁਸਤਾਨ ਦੀ ਨੂੰ ਜਾਂ ਪਾਰਲੀਮੈਂਟ 'ਚ ਵੀ ਅਸੀਂ ਰਹੇ ਹਾਂ, ਜਿਹੜਾ ਕਨਕਲੂਡਿੰਗ ਭਾਸ਼ਣ ਹੁੰਦਾ ਉਹ leader of the house ਦਿੰਦਾ, ਉੱਥੇ ਪ੍ਰਾਈਮ ਮਿਨਿਸਟਰ ਦਿੰਦਾ। ਇੱਥੇ ਚੀਫ ਮਿਨਿਸਟਰ ਹਮੇਸ਼ਾ ਜਦੋਂ ਕੋਈ ਬਹਿਸ ਮੁੱਕਣੀ ਹੈ, ਭਾਵੇਂ Governor's address, last speaker chief minister ਹੋਏਗਾ, ਉਹਨੇ ਜਵਾਬ ਦੇਣੇ ਹੁੰਦੇ। ਇੱਥੇ ਫਸਟ ਸਪੀਕਰ CM ਬਣ ਗਿਆ। ਇਹਨਾਂ ਨੇ ਜਾਣਬੁੱਝ ਕੇ ਇੱਕ ਪਲਾਨ ਕੀਤਾ ਕਿ ਕਿਸਾਨਾਂ ਦੇ ਮੁੱਦੇ, EMPLOYEES ਦੇ ਮੁੱਦੇ, ਸਾਡੇ ਦਲਿਤ ਵੀਰਾਂ ਦੇ ਮੁੱਦੇ, ਸਾਡੇ ਸਰਕਾਰੀ ਕਰਮਚਾਰੀਆਂ ਦੇ ਮੁੱਦੇ, ਇਹ ਸਾਰੇ ਤੇ ਲੇਡੀਜ਼ ਦੇ ਮੁੱਦੇ ਜਿਹੜਾ 1000 ਰੁਪਈਆ ਇਹਨਾਂ ਨੇ ਪ੍ਰੋਮਿਸ ਕੀਤਾ ਸੀ, ਇਹਨਾਂ ਨੂੰ ਪਤਾ ਸੀ ਸਾਰੇ ਇੱਥੇ ਚੁੱਕੇ ਜਾਣਗੇ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਮੁਤਾਬਕ ਜੋ ਤੌਰ ਤਰੀਕਾ, ਜੋ ਬੋਲੀ ਦਾ ਇਸਤੇਮਾਲ, ਜੋ ਥ੍ਰੈਟਸ ਦਾ ਇਸਤੇਮਾਲ, ਹਰ ਕੁਲੀਗ ਨੂੰ ਤੇਰੀ ਮੇਰੀ ਫਾਈਲ ਤਿਆਰ ਪਈ। ਅਸੀਂ 20 ਵਾਰ ਕਿਹਾ, ਭਗਵੰਤ ਮਾਨ ਜੀ ਆਪਣਾ ਰਾਂਝਾ ਰਾਜੀ ਕਰੋ, ਹਰ ਸਾਥੀ ਇੱਥੇ ਹਰ ਚੀਜ਼ ਫੇਸ ਕਰਨ ਨੂੰ ਤਿਆਰ ਹੈ, ਤੁਸੀਂ ਨਿਰੀਆਂ ਗਿੱਦੜ ਭੁਬਕੀਆਂ ਨਾ ਛੱਡੋ, ਜੋ ਕੁਝ ਕਰਨਾ ਤੁਸੀਂ ਕਰੋ, ਤੁਹਾਨੂੰ ਰੋਕਿਆ ਕਿਸੇ ਨੇ ਨਹੀਂ। ਬਟ ਇਹ ਤੌਰ ਤਰੀਕਾ ਬਿਲਕੁਲ ਕੰਡੈਮਨੇਬਲ ਹੈ। ਸਖਤ ਸ਼ਬਦਾਂ ਦੇ ਵਿੱਚ ਅਸੀਂ ਇਸ ਨੂੰ ਕੰਡੈਮ ਕਰ ਰਹੇ ਹਾਂ। ਕੱਲ ਜਿਸ ਲੈਵਲ ਤੱਕ ਇਹ ਹਾਊਸ ਦੀ ਪ੍ਰੋਸੀਡਿੰਗ ਤੁਸੀਂ ਵੇਖਿਆ, ਸ਼ਰਮਸਾਰ, ਕਿਸੇ ਨੇ 75 ਸਾਲਾਂ 'ਚ ਇੰਨਾ ਲੋਅਰ ਲੈਵਲ ਤੇ ਆ ਕੇ ਡਿਬੇਟ, ਐਂਡ ਵਿਸ਼ੇਸ਼ ਤੌਰ ਮੁੱਖ ਮੰਤਰੀ ਹੀ ਕ੍ਰਾਸ ਦੀ ਫਲੋਰ। ਜੇ ਸਹੀ ਮਾਇਨੇ ਚ ਵੇਖੋ ਤੇ ਡਿਸਕੁਆਲੀਫਿਕੇਸ਼ਨ ਭਗਵੰਤ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਉਹਨੇ ਫਲੋਰ ਕ੍ਰਾਸ ਕੀਤਾ, ਇਹਨੂੰ ਪਾਰਲੀਮੈਂਟਰੀ ਇਹਦੇ ਡੈਮੋਕ੍ਰੇਸੀ 'ਚ ਕਿਹਾ ਜਾਂਦਾ ਕ੍ਰਾਸਿੰਗ ਦ ਫਲੋਰ। ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ੍ਰੈਟ ਕਰਨ ਵਾਸਤੇ ਸਾਨੂੰ ਆਏ ਨੇ, ਕੋਈ ਸਾਨੂੰ ਡਰ ਖੌਫ ਨਾ ਇਹਦਾ ਤੇ ਨਾ ਇਹਦੀ ਸਰਕਾਰ ਦਾ, ਨਾ ਇਹਦੀ ਕੈਬਨਿਟ ਦਾ। ਹੁਣ ਇਸ ਟਾਈਮ ਨਸ਼ੇ ਵਿੱਚ ਚੂਰ ਹੈ, ਇਹ ਤਾਕਤ ਦੇ ਨਸ਼ੇ ਵਿੱਚ ਚੂਰ, ਪਰਸਨਲਾਈਜ਼ਡ ਅਟੈਕ ਬੱਚਿਆਂ ਤੱਕ ਇਹ ਬੰਦਾ ਆਇਆ। ਵੇਖੋ, ਸਾਰਿਆਂ ਨੂੰ ਅਫਸੋਸਨਾਕ ਗੱਲ ਹੈ। ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ, ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ ਤੁਸੀਂ ਕਰੋ, ਤੁਸੀਂ ਬੱਚਿਆਂ ਤੱਕ ਪਹੁੰਚ ਰਹੇ। ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ ਲਿਆ ਭਗਵੰਤ ਮਾਨ ਜੀ ਤੇਰਾ, ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜਾਏਗਾ। ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਨੇ, ਜੋ ਤੂੰ ਕਰਨਾ, ਜੋ ਤੇਰੇ ਤੌਰ ਤਰੀਕੇ ਨੇ, ਜੇ ਅਸੀਂ ਵੀ ਉਹੀ ਖੋਲ ਲਏ, ਜੇ ਤੇਰੇ ਲੈਵਲ ਤੇ ਕਾਂਗਰਸ ਦੇ ਜਾਂ ਆਪੋਜੀਸ਼ਨ ਦੇ ਐਮਐਲਏਜ਼ ਆ ਗਏ, ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈੱਟ ਕਰਾਂਗੇ। ਅਸੀਂ ਆਪਣੇ ਆਪ ਤੇ ਪੂਰਾ ਕੰਟਰੋਲ ਰੱਖਿਆ, ਸੰਜਮ ਰੱਖਿਆ। ਮੈਂ ਆਪਣੇ ਸਾਰੇ ਕੁਲੀਗਸ ਨੂੰ ਇਸ ਗੱਲ ਦਾ ਸ਼ੁਕਰੀਆ ਅਦਾ ਵੀ ਕਰਨਾ ਚਾਹਨਾ ਕਿ ਅਸੀਂ ਆਪਣੀ ਲਕਸ਼ਮਣ ਰੇਖਾ 'ਚ ਰਹੇ ਹਾਂ। ਮੁੱਖ ਮੰਤਰੀ ਨੇ ਕੋਈ ਕਸਰ ਨਹੀਂ ਛੱਡੀ।
ਬਾਜਵਾ ਸਾਹਿਬ, ਪਰ ਅੱਜ ਬਜਟ ਹੈ। ਬਾਜਵਾ ਸਾਹਿਬ, ਇੱਕ ਮਿੰਟ, ਬਜਟ ਹੈਗਾ ਅੱਜ, ਤਾਂ ਬਜਟ ਤੋਂ ਕੀ ਉਮੀਦਾਂ ਕਰਦੇ ਹੋ? ਮਹਿਲਾਵਾਂ ਨੂੰ 1000 ਰੁਪਏ ਦੇਣ ਦਾ, MSP ਦੇ ਮਸਲੇ ਦੇ ਉੱਤੇ।
ਵੇਖੋ, ਮੇਰੀ ਇੱਕ ਸਿੱਧੇ ਤੌਰ ਤੁਸੀਂ ਵੇਖੋ ਕਿ 2,72,000 ਕਰੋੜ ਰੁਪਏ ਦਾ ਕਰਜ਼ਾ ਸੀ, 70,000 ਕਰੋੜ ਰੁਪਇਆ ਇਹਨਾਂ ਨੇ, 70,000 ਕਰੋੜ ਰੁਪਇਆ ਇਹਨਾਂ ਦੋਵਾਂ ਸਾਲਾਂ ਚੁੱਕ ਲਿਆ। ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ, 20,000 ਰੁਪਇਆ ਅਸੀਂ ਮਾਈਨਿੰਗ ਚੋਂ ਕੱਢਾਂਗੇ, ਰੇਤ ਚੋਂ। 34,000 ਰੁਪਇਆ ਜਿਹੜੇ ਬਜਟ ਨੇ ਇਹਦੇ ਵਿੱਚ ਜਿੰਨੀ ਲੀਕੇਜ ਹੈ ਅਸੀਂ ਇਹ ਰੋਕਾਂਗੇ। 54,000 ਕਰੋੜ ਨਾਲ ਮੈਂ ਕੰਮ ਚਲਾਇਆ ਕਰੂੰਗਾ ਡਿਵੈਲਪਮੈਂਟ ਵਰਕਸ। ਅਸੀਂ 1 ਰੁਪਈਆ ਵੀ ਇਹਦੇ ਵਿੱਚ ਨਹੀਂ ਜੀ, 34 ਤੇ ਵੀ, ਹਾਂਜੀ, ਨਹੀਂ ਨਹੀਂ, 54 ਜਿਹੜਾ ਕਰੋੜ ਹਜ਼ਾਰ ਕਰੋੜ ਰੁਪਈਆ ਸੀ ਡਿਵੈਲਪਮੈਂਟ ਵਰਕਸ ਤੇ ਖਰਚਾਂਗੇ ਅਸੀਂ, 1 ਰੁਪਈਆ ਵੀ।